ਨਮਸਕਾਰ ਦੋਸਤੋ, Dainik Savera ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ Dinanagar ਦੇ ਵਿੱਚ ਖੜੇ ਹਾਂ ਔਰ Dinanagar ਦੇ ਕੋਠੇ ਉੱਤੇ ਖੜੇ ਹਾਂ। ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਤਸਵੀਰਾਂ ਦਿਖਾਉਣ ਦੀ ਮੈਂ ਕੋਸ਼ਿਸ਼ ਕਰਾਂਗਾ। ਪਹਿਲਾਂ ਕਿ ਤਸਵੀਰਾਂ ਦੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪਤੰਗਬਾਜ਼ੀ ਦਾ ਜ਼ੋਰ ਹੈ, ਉਹ ਕਾਫੀ ਜ਼ਿਆਦਾ ਬੱਚਿਆਂ ਦੇ ਵਿੱਚ ਪਤੰਗਬਾਜ਼ੀ ਦੇਖਣ ਨੂੰ ਮਿਲਦੀ ਪਈ ਹੈ ਔਰ ਲੋਹੜੀ ਪਰਵ ਹੈ ਕਿਹੜਾ ਬੜਾ ਹੀ ਧੂਮਧਾਮ ਨਾਲ Dinanagar ਦੇ ਵਿੱਚ ਮਨਾਇਆ ਜਾਂਦਾ ਹੈ। ਉੱਥੇ ਗੱਲ ਕੀਤੀ ਜਾਵੇ ਤਾਂ ਬੱਚਿਆਂ ਵਾਸਤੇ ਦੇਖਿਆ ਮਿਲਿਆ ਕਿ ਬੱਚੇ ਸਵੇਰੇ ਚਾਰ ਵਜੇ ਤੋਂ ਉੱਠ ਕੇ ਪਤੰਗਬਾਜ਼ੀ ਕਰਦੇ ਪਏ ਆ, ਲੇਕਿਨ ਕਿਤੇ ਨਾ ਕਿਤੇ ਮੌਸਮ ਵੀ ਧੁੰਦ ਦੀ ਵਜ੍ਹਾ ਕਰਕੇ ਬੱਚੇ ਨਾਰਾਜ਼ ਹੁੰਦੇ ਨਜ਼ਰ ਆਉਂਦੇ ਪਏ। ਲੋਕ ਵੀ ਸਾਡੇ ਨਾਲ ਜੁੜੇ ਆ, ਗੱਲਬਾਤ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕੀ ਕਹਿਣਾ ਲੋਹੜੀ ਪਰਵ ਦੇ ਉੱਤੇ। ਸਰ, ਕੀ ਨਾਮ ਆਪਣਾ?
ਮੈਂ ਅਨਿਲ ਕੁਮਾਰ ਰਿੰਕੂ ਬਾਬਾ ਜੀ।
ਸਰ, ਗੱਲ ਕੀਤੀ ਜਾਵੇ ਤਾਂ ਲੋਹੜੀ ਪਰਵ ਤਿਉਹਾਰ ਆ, ਬੜਾ ਧੂਮਧਾਮ ਨਾਲ ਮਨਾਇਆ ਜਾਂਦਾ, ਕਿਉਂਕਿ ਸਵੇਰੇ ਬੱਚੇ ਪਤੰਗਬਾਜ਼ੀ ਕਰਦੇ ਆ ਔਰ ਰਾਤ ਦੀ ਗੱਲ ਕੀਤੀ ਜਾਵੇ ਤਾਂ ਰਾਤੀ ਲੋਹੜੀ ਬਾਲ ਕੇ ਕਾਫੀ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲਦਾ। ਕਾਫੀ ਜ਼ਿਆਦਾ ਲੋਕੀ ਨਵੇਂ ਵਿਆਹ ਦੇ ਜੋੜੇ ਵੀ ਹੁੰਦੇ ਆ, ਉਹ ਵੀ ਲੋਹੜੀ ਮਨਾਉਂਦੇ ਆ। ਤੁਸੀਂ ਕਿਵੇਂ ਦੇਖਦੇ ਹੋ ਇਸ ਪਰਵ ਨੂੰ?
ਲੋਹੜੀ ਇੱਕ ਬੜਾ ਪ੍ਰਸਿੱਧ ਤਿਉਹਾਰ ਆ। ਇਹਦੇ ਤੇ ਲੋਕ ਆਪਣੇ ਬੱਚਿਆਂ ਨੂੰ ਲੋਹੜੀ ਦੇ ਮੂੰਗਫਲੀ, ਛੁਹਾਰੇ, ਸੌਂਗੀ ਦੇ ਹਾਰ ਵੀ ਪਵਾਉਂਦੇ ਆ ਔਰ ਲੋਹੜੀ ਨੂੰ ਬਾਲ ਕੇ, ਅਗਨੀ ਚੇਤਨ ਕਰਕੇ, ਸਾਰਾ ਪਰਿਵਾਰ ਇਕੱਠਾ ਹੋ ਕੇ ਉਹਨੂੰ ਅਰਘ ਵੀ ਦਿੰਦੇ ਆ, ਉਹਦੀ ਪੂਜਨਾ ਕਰਦੇ ਆ। ਬਾਕੀ ਸਾਡੇ ਸਮੇਂ ਤੇ ਜਿਹੜਾ ਸੀ, ਉਦੋਂ ਸਮਾਂ ਹੋਰ ਸੀ। ਉਦੋਂ ਕੀ ਸੀ ਕਿ ਸਵੇਰੇ ਚਾਰ ਵਜੇ ਅਸੀਂ ਉੱਠ ਜਾਣਾ ਜਾਂ ਪਹਿਲੇ ਹਫ਼ਤਾ ਪਹਿਲੇ ਸਟਾਰਟਿੰਗ ਕਰ ਦੇਣੀ ਕਿ ਅਸੀਂ ਜੀ ਅੱਜ ਮਾਝਾ ਲੈ ਆਓ, ਸ਼ਰੇਸ਼ ਲੈ ਆਓ, ਡੋਰ ਲਗਾਣੀ ਆਪੇ। ਕੋਈ ਦੋ ਦਿਨ ਨਹਿਰੇ ਕੰਢੇ ਜਾ ਕੇ ਤੇ ਸੁਕਾਉਣੀਆਂ, ਡੋਰਾਂ ਲਾਉਣੀਆਂ, ਟਾਈਮ ਲੱਗਦਾ ਸੀ। ਹੁਣ ਮਾਡਲ ਜ਼ਮਾਨਾ ਆ ਗਿਆ। ਵਿੱਚ ਪਿੱਛੇ ਜੀ ਚਾਈਨਾ ਡੋਰ ਚਲਾਤੀ ਉਹਨਾਂ ਨੇ, ਬਹੁਤ ਬੁਰਾ ਉਹਦੇ ਨਾਲ ਹਾਲ ਹੋਇਆ ਕਿ ਲੋਕੀ ਅਹ, ਗੁੱਡੇ ਵਧਾਣੇ ਬੰਦ ਕਰ ਗਏ ਆ, ਕਿਉਂਕਿ ਕਿਤੇ ਨਾ ਕਿਤੇ ਉਹ ਨੁਕਸਾਨ ਕਰ ਦਿੰਦੇ, ਕਦੀ ਪੰਛੀਆਂ ਦਾ, ਇਨਸਾਨ ਦਾ, ਬੱਚਿਆਂ ਦਾ। ਅਸੀਂ ਖਬਰਾਂ ਦੇਖਦੇ ਰਹਿੰਦੇ ਹਾਂ, ਕਦੀ ਕਿਸੇ ਦਾ ਗਲਾ ਕਟੋ ਗਿਆ, ਕਿਸੇ ਦੇ ਪੈਰ ਤੇ ਫਸ ਗਈ ਹੈ। ਤੇ ਇਸ ਵਾਰ ਜੋ ਪ੍ਰਸ਼ਾਸਨ ਦਾ ਜਾਂ ਪੰਜਾਬ ਗੌਰਮੈਂਟ ਦਾ ਫੈਸਲਾ ਬਹੁਤ ਵਧੀਆ, ਡਰੋਨ ਰਾਹੀਂ ਚੈੱਕ ਕੀਤੇ ਜਾ ਰਹੇ ਆ ਹਰ ਮਕਾਨ, ਹਰ ਕੋਠੇ ਤੇ, ਕਿਤੇ ਚਾਈਨਾ ਡੋਰ ਤੇ ਨਾ ਕੋਈ ਇਸਤੇਮਾਲ ਕਰ ਰਿਹਾ। ਤੇ ਔਰ ਲੋਕ ਵੀ ਬੜਾ ਉਹਨਾਂ ਨੂੰ ਕੋਆਰਡੀਨੇਟ ਕਰ ਰਹੇ ਆ, ਮਤਲਬ ਕਿ ਚਾਈਨਾ ਡੋਰ ਤੋਂ ਪਰਹੇਜ਼ ਕਰ ਰਹੇ ਆ, ਸਿੰਪਲ ਡੋਰਾਂ ਤੇ ਗੁੱਡੇ ਵਧਾ ਰਹੇ ਆ ਔਰ ਵਧੀਆ ਰਿਸਪੌਂਸ ਆ, ਇੰਜੋਏ ਬੱਚੇ ਫੁੱਲ ਕਰ ਰਹੇ ਆ। ਗੁੱਡੀਆਂ ਤੁਸੀਂ ਇੱਧਰ ਕੈਮਰੇ 'ਚ ਦਿਖਾਈ ਦੇਣਗੇ ਤੁਹਾਨੂੰ ਇਹ ਇਹ ਪਤੰਗਬਾਜ਼ੀ ਬਹੁਤ ਜ਼ਿਆਦਾ ਹੋ ਰਹੀ ਆ। ਕਿਤੇ ਸਾਊਂਡ ਲਗਾਇਆ, ਕਿਤੇ ਡੈਕ, ਕਿਸੇ ਨੇ ਢੋਲ ਲਗਾਇਆ ਕੋਠੇ ਤੇ ਔਰ ਫੁੱਲ ਆਨੰਦ ਲੈ ਰਹੇ ਆ ਬੱਚੇ ਇਸ ਲੋਹੜੀ ਦੇ ਪਰਬ ਦਾ। ਔਰ ਇਸ ਲੋਹੜੀ ਦੇ ਵਿੱਚ ਜਿਸ ਤਰ੍ਹਾਂ ਕਿ ਕਈ ਬੱਚੇ ਹੁੰਦੇ ਗੁੱਡੀਆਂ ਦੇ ਸ਼ੌਕੀਨ ਹੁੰਦੇ ਆ, ਕੋਈ ਅਹ, ਲੋਹੜੀ ਗਾਣ ਦੇ ਸ਼ੌਕੀਨ ਹੁੰਦੇ, ਕਈਆਂ ਨੇ ਸ਼ਾਮ ਨੂੰ ਅੱਜ ਜਾ ਕੇ ਹੁਣ ਹੀ ਤੁਰ ਪਏ ਹੋਣੇ ਆ, ਘਰਾਂ ਘਰਾਂ 'ਚ ਜਾਣਾ, ਆਪਣੇ ਲੋਹੜੀ ਦੇ ਜਿਹੜੇ ਗੀਤ ਨੇ ਸੋਹਣੇ ਗੀਤ ਜਿਨ੍ਹਾਂ ਨੂੰ ਕਹਿੰਦੇ, ਕੋਈ ਸਾਗ ਢੋਡਾ ਦੇ ਮਾਈ ਲੋਹੜੀ, ਇਸ ਤਰ੍ਹਾਂ ਦੇ ਗੀਤ ਗੂਤ ਗਾਉਂਦੇ ਆ ਔਰ ਉਹਨਾਂ ਦਾ ਮਨੋਰੰਜਨ ਕਰਾਉਂਦੇ ਆ, ਲੋਹੜੀ ਦੀਆਂ ਵਧਾਈਆਂ ਲੈਂਦੇ ਆ। ਲੋਹੜੀ ਪਰਬ ਦੀਆਂ ਵਧਾਈਆਂ ਸਭ ਨੂੰ ਮੇਰੇ ਵੱਲੋਂ ਵੀ ਸਭ ਨੂੰ।
ਸਰ, ਦੇਖਣ ਨੂੰ ਮਿਲਦਾ ਜਿੱਦਾਂ ਤੁਸੀਂ ਦੱਸਿਆ ਕਿ ਪਿੱਛੇ ਹੀ ਲੋਹੜੀ ਦਾ ਤਿਉਹਾਰ ਹੈ, ਕਾਫੀ ਜ਼ਿਆਦਾ ਮਨਾਇਆ ਜਾਂਦਾ, ਲੇਕਿਨ ਪਿਛਲੇ ਦੀ ਗੱਲ ਕੀਤੀ ਜਾਵੇ ਤਾਂ ਚਾਈਨਾ ਡੋਰ ਦਾ ਪਿਛਲੇ ਸਾਲ ਕਾਫੀ ਜ਼ਿਆਦਾ ਪ੍ਰਯੋਗ ਹੋਇਆ ਸੀ। ਇਸ ਸਾਲ ਦੀ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਲੋਕ ਚਾਈਨਾ ਡੋਰ ਨੂੰ ਬਹਿਸ਼ਕਾਰ ਕੀਤਾ ਗਿਆ, ਉਹ ਦੇਸੀ ਡੋਰ ਤੇ ਗੁੱਡੇ ਲਾਉਂਦੇ ਨਜ਼ਰ ਆਉਂਦੇ ਪਏ ਆ।
ਇਹ ਦੇਖੋ ਜੀ, ਜਿਹੋ ਜਿਹੀ ਹੁਣ ਮੈਂ ਛੱਤ 'ਤੇ ਚੜ੍ਹ ਕੇ ਦਿਖ ਰਿਹਾ ਪੋਜੀਸ਼ਨ, ਮੈਨੂੰ ਨਹੀਂ ਲੱਗਦਾ ਕਿਸੇ ਕੋਲ ਚਾਈਨਾ ਡੋਰ ਹੋਏਗੀ, ਕਿਉਂਕਿ ਚਾਈਨਾ ਡੋਰ ਤੇ ਉਹ ਦੂਰੋਂ ਹੀ ਲੱਭਦੀ ਹੈ, ਮੋਟੀ ਡੋਰ ਹੁੰਦੀ ਹੈ ਤੇ ਇਹ ਡੋਰਾ ਸਿੰਪਲ ਹੈ, ਇਹਦਾ ਥੋੜ੍ਹਾ ਫਰਕ ਹੈ। ਇਹ ਕੱਚਾ ਧਾਗੇ ਦੀ ਤਰ੍ਹਾਂ ਹੁੰਦੀ ਹੈ, ਜੇ ਕੋਈ ਜ਼ੋਰ ਲੱਗਦਾ ਕੋਈ ਪੰਛੀ ਤੇ ਵੀ ਟੁੱਟ ਜਾਂਦੀ ਹੈ। ਚਾਈਨਾ ਡੋਰ ਇੱਕ ਪਲਾਸਟਿਕ ਡੋਰ ਹੈ ਜਿਹੜੀ ਉਹ ਰਬੜ ਵਾਂਗੂ ਉਹ ਟੁੱਟਦੀ ਨਹੀਂ ਆ, ਉਹ ਜਿਹਦੇ ਗਲੇ 'ਚ ਫਸ ਗਈ, ਪੈਰ 'ਚ ਫਸ ਗਈ, ਉਹ ਗਲੇ ਨੂੰ ਕੱਟ ਦਿੰਦੀ ਹੈ।
ਹੁਣੇ ਥੋੜੇ ਦਿਨ ਪਹਿਲਾਂ ਵੀ ਇਹ ਦੇਖਿਆ ਕਿ ਗੁਰਦਾਸਪੁਰ ਦੇ ਵਿੱਚ ਕਾਫੀ ਜ਼ਿਆਦਾ ਹਾਦਸਾ ਹੋਇਆ ਕਿ ਇੱਕ ਬੰਦੇ ਦੀ ਕਿਹੜੀ ਜਾਨ ਤੇ ਨਹੀਂ ਗਈ, ਲੇਕਿਨ ਮਾਨੀ ਨੁਕਸਾਨ ਕਾਫੀ ਜ਼ਿਆਦਾ ਹੋਇਆ, ਕਿਉਂਕਿ ਇਹ ਗੱਟੂ ਡੋਰ ਦੀ ਵਜ੍ਹਾ ਨਾਲ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ, ਜਿਹਨੂੰ ਹਸਪਤਾਲ ਦੇ ਵਿੱਚ ਵੀ ਰੈਫਰ ਕੀਤਾ ਗਿਆ ਸੀ। ਕਿਵੇਂ ਦੇਖਦੇ ਹੋ ਉਹਨੂੰ ਵੀ?
ਇਹ ਦੇਖੋ ਜੀ, ਹੁਣ ਬੱਚੇ ਜਿੱਦ ਕਰਦੇ ਤੇ ਸਾਡੀ ਗੌਰਮੈਂਟ ਨੂੰ ਜਾਂ ਸੈਂਟਰ ਗੌਰਮੈਂਟ ਨੂੰ ਚਾਹੀਦਾ ਕਿ ਅਦਰ ਦੇਸ਼ਾਂ ਤੋਂ ਇਹੋ ਜਿਹੀ ਚੀਜ਼ਾਂ ਨਾ ਲੈਣ, ਨਾ ਇਸਤੇਮਾਲ ਹੋਏ। ਜੇ ਸਾਡੇ ਕੋਲ ਚਾਈਨਾ ਡੋਰ ਆਏ ਨਹੀਂ ਬਾਹਰੋਂ ਚਾਈਨਾ ਤੋਂ, ਅਸੀਂ ਕਿੱਦਾਂ ਇਸਤੇਮਾਲ ਕਰਾਂਗੇ ਜਾਂ ਕਿੱਦਾਂ ਕੋਈ ਲਏਗਾ? ਆਖਿਰ ਕੋਈ ਨਾ ਕੋਈ ਅਹ, ਕੋਈ ਏਜੰਸੀ ਹੈ ਜਿਹੜਾ ਕਿ ਆਪਣੇ ਡੋਰ ਨੂੰ ਪ੍ਰੋਵਾਈਡ ਕਰਦੀ ਹੈ, ਇੰਡੀਆ 'ਚ ਭੇਜਦੀ ਹੈ, ਉੱਥੋਂ ਫਿਰ ਬੱਚੇ ਲੈਂਦੇ। ਜਦੋਂ ਆਏਗੀ ਨਹੀਂ ਤੇ ਲਏਗਾ ਕੌਣ?
ਦੇਖਣ ਨੂੰ ਮਿਲਦਾ ਕਾਫੀ ਆ ਮਾਨ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਸੀ, ਲੇਕਿਨ ਲੱਗਦਾ ਕਿ ਉਹਦਾ ਹੀ ਅਸਰ ਹੈ ਕਿ ਜਿਹੜਾ ਇਸ ਵਾਰੀ ਚਾਈਨਾ ਡੋਰ ਨਹੀਂ ਵਿਕੀ।
ਇਹ ਦੇਖੋ ਜੀ, ਜੋ ਮਾਨ ਸਰਕਾਰ ਦਾ ਉਪਰਾਲਾ, ਉਹ ਉਪਰਾਲੇ ਦੇ ਚਲਦੇ ਹੋਏ ਹੀ ਅੱਜ ਸਾਨੂੰ ਜਿਹੜੀ ਚਾਈਨਾ ਡੋਰ ਬਿਲਕੁਲ ਨਹੀਂ ਦਿਖ ਰਹੀ ਇੱਥੇ ਕਿਤੇ। ਚਾਈਨਾ ਡੋਰ ਮੇਰਾ ਖਿਆਲ ਆ ਜੇ ਪੂਰਾ ਸ਼ਹਿਰ ਫਿਰਾਂਗੇ ਤੇ ਫੇਰ ਸ਼ਾਇਦ ਬਾਈ ਚਾਂਸ ਹੈ ਕਿਤੇ, ਬਾਈ ਚਾਂਸ ਸੌ ਚੋਂ ਇੱਕ ਪਰਸੈਂਟ ਕਿਤੇ ਮਿਲ ਜੇ, ਬਾਕੀ ਮੁਸ਼ਕਲ ਆ, ਲੱਗ ਨਹੀਂ ਰਿਹਾ ਚਾਈਨਾ ਡੋਰ ਕਿਸੇ ਨੇ ਇਸਤੇਮਾਲ ਕੀਤੀ ਹੋਏਗੀ।
ਬਿਲਕੁਲ।
ਹਾਂ।
ਦੇਖ ਸਕਦੇ ਹੋ ਕਿ ਜਿਹੜੇ ਨਵੇਂ ਵਿਆਹ ਜੋੜੇ ਹੁੰਦੇ ਆ, ਉਹਦੇ ਘਰਾਂ ਵਿੱਚ ਵੀ ਜਾਣਾ ਔਰ ਬਾਜੇ ਵੀ ਆ, ਬਾਜੇ ਵਾਲੇ ਵੀ ਆਉਂਦੇ ਆ ਔਰ ਗੀਤ ਗਾਏ ਵੀ ਕੀਤੀ ਜਾਂਦੇ ਔਰ ਲੋਹੜੀ ਦਾ ਤਿਉਹਾਰ ਹੈ ਕਿਹੜਾ, ਉਹਲੇ ਸ਼ਾਮ ਵੇਲੇ ਅਗਨੀ ਪ੍ਰਗਟ ਵੀ ਕੀਤੀ ਜਾਂਦੀ ਹੈ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਦੇਖੋ ਜੀ, ਲੋਹੜੀ ਦਾ ਤਿਉਹਾਰ ਤੇ ਐਸਾ ਤਿਉਹਾਰ ਆ ਕਿ ਜਿੰਨਾ ਕਈ ਤਰ੍ਹਾਂ ਦੇ ਜੀਅ ਹੁੰਦੇ, ਜਿੰਨਾ ਭੰਡ ਹੁੰਦੇ ਆ ਜਾਂ ਜੀ ਕੋਈ ਬਾਜੀਗਰ, ਕੋਈ ਬੈਂਡ ਵਾਲੇ ਜਾਂ ਕੋਈ ਹੋਰ ਕਈ ਤਰ੍ਹਾਂ ਪ੍ਰਕਾਰ ਦੇ ਬੰਦੇ ਜਿਹੜੇ ਲੋਹੜੀ ਨੂੰ ਘਰ ਘਰ ਜਾ ਕੇ ਲੋਹੜੀ ਅਹ ਮੰਗਦੇ ਆ ਔਰ ਆਪਣਾ ਆਨੰਦ ਲੈਂਦੇ ਆ, ਉਹਨਾਂ ਨੂੰ ਸ਼ੁਭਕਾਮਨਾ ਦਿੰਦੇ ਆ ਤੇ ਆਸ਼ੀਰਵਾਦ ਲੈਂਦੇ ਆ। ਤੇ ਪਬਲਿਕ ਵੀ ਸਾਰਿਆਂ ਨੂੰ, ਕਿਸੇ ਨੂੰ ਕੋਈ ਮਠਿਆਈ ਦੀ ਅਹ ਲੋਹੜੀ ਦੀ ਵਧਾਈ ਦੇ ਰਿਹਾ, ਕਿਸੇ ਨੂੰ ਕੱਪੜੇ ਦੀ ਦੇ ਰਿਹਾ, ਕਿਸੇ ਨੂੰ ਪੈਸਿਆਂ ਦੀ ਦੇ ਰਿਹਾ ਜਾਂ ਕਿਸੇ ਨੂੰ ਖਾਣ ਪੀਣ ਦੀ, ਮਤਲਬ ਕਿ ਕਿਸੇ ਨੂੰ ਕੋਈ ਨਾਰਾਜ਼ ਨਹੀਂ ਕਰਦਾ, ਖੁਸ਼ੀ ਦੇ ਨਾਲ ਉਹਨਾਂ ਦਾ ਜਿਹੜਾ ਸਵਾਗਤ ਕਰਦੇ ਆ, welcome ਕਰਦੇ ਆ, ਜੀ ਆਇਆਂ ਨੂੰ ਕਹਿੰਦੇ ਆ ਪੰਜਾਬ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਜਿੱਦਾਂ ਉਹਨਾਂ ਨੇ ਦੱਸਿਆ ਕਿ ਲੋਹੜੀ ਦਾ ਤਿਉਹਾਰ ਹੈ Dinanagar ਔਰ ਗੁਰਦਾਸਪੁਰ ਦੇ ਵਿੱਚ ਕਾਫੀ ਜ਼ਿਆਦਾ ਧੂਮਧਾਮ ਨਾਲ ਮਨਾਇਆ ਜਾਂਦਾ, ਜਿਹਦੇ ਚਲਦੇ ਉਹਨਾਂ ਨੇ ਦੱਸਿਆ ਕਿ ਬੱਚਿਆਂ ਦੇ ਵਿੱਚ ਵੀ ਕਾਫੀ ਉਤਸ਼ਾਹ ਦੇਖਣ ਨੂੰ ਮਿਲਦਾ। ਉਹਦੇ ਚਲਦੇ ਉਹਨਾਂ ਨੇ ਇਹ ਵੀ ਦੱਸਿਆ ਕਿ ਨਵੇਂ ਵਿਆਹ ਕਿਹੜੇ ਜੋੜੇ ਹੁੰਦੇ ਆ, ਉਹਦੇ ਘਰ ਦੇ ਵਿੱਚ ਵੀ ਕਿਹੜੇ ਬਾਜੇ ਵਾਲੇ ਆ ਜਾਂ ਅਸੀਂ ਕੋਈ ਕਲੇ ਢੋਲ ਢੋਲ ਬਾਜਾ ਕੇ ਉਹਦੇ ਘਰ ਇੰਜੋਇਮੈਂਟ ਕਰਦੇ ਆ ਔਰ ਇਹ ਤੋਂ ਕਿ ਲੋਹੜੀ ਦਾ ਤਿਉਹਾਰ ਆ ਬੜਾ ਹੀ ਧੂਮਧਾਮ ਨਾਲ ਮਨਾਇਆ ਜਾਂਦਾ। ਦੇਖਦੇ ਹੋ Dainik Savera ਟੀਵੀ, ਮੈਂ ਨਿਧਿਨਾ Dinanagar.
ਨਮਸਕਾਰ ਦੋਸਤੋ, Dainik Savera ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ Dinanagar ਦੇ ਵਿੱਚ ਖੜੇ ਹਾਂ ਔਰ Dinanagar ਦੇ ਕੋਠੇ ਉੱਤੇ ਖੜੇ ਆ। ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਤਸਵੀਰਾਂ ਦਿਖਾਉਣ ਦੀ ਮੈਂ ਕੋਸ਼ਿਸ਼ ਕਰਾਂਗਾ। ਪਹਿਲਾਂ ਕਿ ਤਸਵੀਰਾਂ ਦੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪਤੰਗਬਾਜ਼ੀ ਦਾ ਜ਼ੋਰ ਹੈ, ਉਹ ਕਾਫੀ ਜ਼ਿਆਦਾ ਬੱਚਿਆਂ ਦੇ ਵਿੱਚ ਪਤੰਗਬਾਜ਼ੀ ਦੇਖਣ ਨੂੰ ਮਿਲਦੀ ਪਈ ਹੈ ਔਰ ਲੋਹੜੀ ਪਰਵ ਹੈ ਕਿਹੜਾ ਬੜਾ ਹੀ ਧੂਮਧਾਮ ਨਾਲ Dinanagar ਦੇ ਵਿੱਚ ਮਨਾਇਆ ਜਾਂਦਾ ਹੈ। ਉੱਥੇ ਗੱਲ ਕੀਤੀ ਜਾਵੇ ਤਾਂ ਬੱਚਿਆਂ ਵਾਸਤੇ ਦੇਖਿਆ ਮਿਲਿਆ ਕਿ ਬੱਚੇ ਸਵੇਰੇ ਚਾਰ ਵਜੇ ਤੋਂ ਉੱਠ ਕੇ ਪਤੰਗਬਾਜ਼ੀ ਕਰਦੇ ਪਏ ਆ, ਲੇਕਿਨ ਕਿਤੇ ਨਾ ਕਿਤੇ ਮੌਸਮ ਵੀ ਧੁੰਦ ਦੀ ਵਜ੍ਹਾ ਕਰਕੇ ਬੱਚੇ ਨਾਰਾਜ਼ ਹੁੰਦੇ ਨਜ਼ਰ ਆਉਂਦੇ ਪਏ। ਲੋਕ ਵੀ ਸਾਡੇ ਨਾਲ ਜੁੜੇ ਆ, ਗੱਲਬਾਤ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕੀ ਕਹਿਣਾ ਲੋਹੜੀ ਪਰਵ ਦੇ ਉੱਤੇ। ਸਰ, ਕੀ ਨਾਮ ਆਪਣਾ?
ਮੈਂ ਅਨਿਲ ਕੁਮਾਰ ਰਿੰਕੂ ਬਾਬਾ ਜੀ।
ਸਰ, ਗੱਲ ਕੀਤੀ ਜਾਵੇ ਤਾਂ ਲੋਹੜੀ ਪਰਵ ਤਿਉਹਾਰ ਆ, ਬੜਾ ਧੂਮਧਾਮ ਨਾਲ ਮਨਾਇਆ ਜਾਂਦਾ, ਕਿਉਂਕਿ ਸਵੇਰੇ ਬੱਚੇ ਪਤੰਗਬਾਜ਼ੀ ਕਰਦੇ ਆ ਔਰ ਰਾਤ ਦੀ ਗੱਲ ਕੀਤੀ ਜਾਵੇ ਤਾਂ ਰਾਤੀ ਲੋਹੜੀ ਬਾਲ ਕੇ ਕਾਫੀ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲਦਾ, ਕਾਫੀ ਜ਼ਿਆਦਾ ਲੋਕੀ ਨਵੇਂ ਵਿਆਹ ਦੇ ਜੋੜੇ ਵੀ ਹੁੰਦੇ ਆ, ਉਹ ਵੀ ਲੋਹੜੀ ਮਨਾਉਂਦੇ ਆ। ਤੁਸੀਂ ਕਿਵੇਂ ਦੇਖਦੇ ਹੋ ਇਸ ਪਰਵ ਨੂੰ?
ਲੋਹੜੀ ਇੱਕ ਬੜਾ ਪ੍ਰਸਿੱਧ ਤਿਉਹਾਰ ਆ। ਇਹਦੇ ਤੇ ਲੋਕ ਆਪਣੇ ਬੱਚਿਆਂ ਨੂੰ ਲੋਹੜੀ ਦੇ ਮੂੰਗਫਲੀ, ਛੁਹਾਰੇ, ਸੌਂਗੀ ਦੇ ਹਾਰ ਵੀ ਪਵਾਉਂਦੇ ਆ ਔਰ ਲੋਹੜੀ ਨੂੰ ਬਾਲ ਕੇ ਅਗਨੀ ਚੇਤਨ ਕਰਕੇ ਸਾਰਾ ਪਰਿਵਾਰ ਇਕੱਠਾ ਹੋ ਕੇ ਉਹਨੂੰ ਅਰਘ ਵੀ ਦਿੰਦੇ ਆ, ਉਹਦੀ ਪੂਜਨਾ ਕਰਦੇ ਆ। ਬਾਕੀ ਸਾਡੇ ਸਮੇਂ ਤੇ ਜਿਹੜਾ ਸੀ ਉਦੋਂ ਸਮਾਂ ਹੋਰ ਸੀ। ਉਦੋਂ ਕੀ ਸੀ ਕਿ ਸਵੇਰੇ ਚਾਰ ਵਜੇ ਅਸੀਂ ਉੱਠ ਜਾਣਾ ਜਾਂ ਪਹਿਲੇ ਹਫ਼ਤਾ ਪਹਿਲੇ ਸਟਾਰਟਿੰਗ ਕਰ ਦੇਣੀ ਕਿ ਅਸੀਂ ਜੀ ਅੱਜ ਮਾਝਾ ਲੈ ਆਓ, ਸ਼ਰੇਸ਼ ਲੈ ਆਓ, ਡੋਰ ਲਗਾਉਣੀ ਆਪੇ। ਕੋਈ ਦੋ ਦਿਨ ਨਹਿਰੇ ਕੰਢੇ ਜਾ ਕੇ ਤੇ ਸੁਕਾਉਣੀਆਂ, ਡੋਰਾਂ ਲਾਉਣੀਆਂ, ਟਾਈਮ ਲੱਗਦਾ ਸੀ। ਹੁਣ ਮਾਡਲ ਜ਼ਮਾਨਾ ਆ ਗਿਆ, ਵਿੱਚ ਪਿੱਛੇ ਜੀ ਚਾਈਨਾ ਡੋਰ ਚਲਾਤੀ ਉਹਨਾਂ ਨੇ, ਬਹੁਤ ਬੁਰਾ ਉਹਦੇ ਨਾਲ ਹਾਲ ਹੋਇਆ ਕਿ ਲੋਕੀ ਗੁੱਡੇ ਵਧਾਉਣੇ ਬੰਦ ਕਰ ਗਏ ਆ, ਕਿਉਂਕਿ ਕਿਤੇ ਨਾ ਕਿਤੇ ਉਹ ਨੁਕਸਾਨ ਕਰ ਦਿੰਦੇ ਕਦੀ ਪੰਛੀਆਂ ਦਾ, ਇਨਸਾਨ ਦਾ, ਬੱਚਿਆਂ ਦਾ। ਅਸੀਂ ਖਬਰਾਂ ਦੇਖਦੇ ਰਹਿੰਦੇ ਹਾਂ, ਕਦੀ ਕਿਸੇ ਦਾ ਗਲਾ ਕਟੋ ਗਿਆ, ਕਿਸੇ ਦੇ ਪੈਰ ਤੇ ਫਸ ਗਈ ਹੈ। ਤੇ ਇਸ ਵਾਰ ਜੋ ਪ੍ਰਸ਼ਾਸਨ ਦਾ ਜਾਂ ਪੰਜਾਬ ਗੌਰਮੈਂਟ ਦਾ ਫੈਸਲਾ ਬਹੁਤ ਵਧੀਆ, ਡਰੋਨ ਰਾਹੀਂ ਚੈੱਕ ਕੀਤੇ ਜਾ ਰਿਹਾ ਹਰ ਮਕਾਨ, ਹਰ ਕੋਠੇ ਤੇ ਕਿਤੇ ਚਾਈਨਾ ਡੋਰ ਤੇ ਨਾ ਕੋਈ ਇਸਤੇਮਾਲ ਕਰ ਰਿਹਾ। ਤੇ ਔਰ ਲੋਕ ਵੀ ਬੜਾ ਉਹਨਾਂ ਨੂੰ ਕੋਆਰਡੀਨੇਟ ਕਰ ਰਹੇ ਆ, ਮਤਲਬ ਕਿ ਚਾਈਨਾ ਡੋਰ ਤੋਂ ਪਰਹੇਜ਼ ਕਰ ਰਹੇ ਆ, ਸਿੰਪਲ ਡੋਰਾਂ ਤੇ ਗੁੱਡੇ ਵਧਾ ਰਹੇ ਆ। ਔਰ ਵਧੀਆ ਰਿਸਪੌਂਸ ਆ, ਇੰਜੋਏ ਬੱਚੇ ਫੁੱਲ ਕਰ ਰਹੇ ਆ। ਗੁੱਡੀਆਂ ਤੁਸੀਂ ਇੱਧਰ ਕੈਮਰੇ 'ਚ ਦਿਖਾਈ ਦੇਣਗੇ ਤੁਹਾਨੂੰ ਇਹ ਇਹ ਪਤੰਗਬਾਜ਼ੀ ਬਹੁਤ ਜ਼ਿਆਦਾ ਹੋ ਰਹੀ ਆ। ਕਿਤੇ ਸਾਊਂਡ ਲਗਾਇਆ, ਕਿਤੇ ਡੈਕ, ਕਿਸੇ ਨੇ ਢੋਲ ਲਗਾਇਆ ਕੋਠੇ ਤੇ ਔਰ ਫੁੱਲ ਆਨੰਦ ਲੈ ਰਹੇ ਆ ਬੱਚੇ ਇਸ ਲੋਹੜੀ ਦੇ ਪਰਬ ਦਾ। ਔਰ ਇਸ ਲੋਹੜੀ ਦੇ ਵਿੱਚ ਜਿਸ ਤਰ੍ਹਾਂ ਕਿ ਕਈ ਬੱਚੇ ਹੁੰਦੇ ਗੁੱਡੀਆਂ ਦੇ ਸ਼ੌਕੀਨ ਹੁੰਦੇ ਆ, ਕੋਈ ਲੋਹੜੀ ਗਾਉਣ ਦੇ ਸ਼ੌਕੀਨ ਹੁੰਦੇ, ਕਈਆਂ ਨੇ ਸ਼ਾਮ ਨੂੰ ਅੱਜ ਜਾ ਕੇ ਹੁਣ ਹੀ ਤੁਰ ਪਏ ਹੋਣੇ ਆ, ਘਰਾਂ ਘਰਾਂ 'ਚ ਜਾਣਾ, ਆਪਣੇ ਲੋਹੜੀ ਦੇ ਜਿਹੜੇ ਗੀਤ ਨੇ, ਸੋਹਣੇ ਗੀਤ ਜਿਨ੍ਹਾਂ ਨੂੰ ਕਹਿੰਦੇ, ਕੋਈ ਸਾਗ ਢੋਡਾ ਦੇ ਮਾਈ ਲੋਹੜੀ, ਇਸ ਤਰ੍ਹਾਂ ਦੇ ਗੀਤ ਗੂਤ ਗਾਉਂਦੇ ਆ ਔਰ ਉਹਨਾਂ ਦਾ ਮਨੋਰੰਜਨ ਕਰਾਉਂਦੇ ਆ, ਲੋਹੜੀ ਦੀਆਂ ਵਧਾਈਆਂ ਲੈਂਦੇ ਆ। ਲੋਹੜੀ ਪਰਬ ਦੀਆਂ ਵਧਾਈਆਂ ਸਭ ਨੂੰ ਮੇਰੇ ਵੱਲੋਂ ਵੀ ਸਭ ਨੂੰ।
ਸਰ, ਦੇਖਣ ਨੂੰ ਮਿਲਦਾ ਜਿੱਦਾਂ ਤੁਸੀਂ ਦੱਸਿਆ ਕਿ ਪਿੱਛੇ ਜੀ ਲੋਹੜੀ ਦਾ ਤਿਉਹਾਰ ਹੈ, ਕਾਫੀ ਜ਼ਿਆਦਾ ਮਨਾਇਆ ਜਾਂਦਾ, ਲੇਕਿਨ ਪਿਛਲੇ ਦੀ ਗੱਲ ਕੀਤੀ ਜਾਵੇ ਤਾਂ ਚਾਈਨਾ ਡੋਰ ਦਾ ਪਿਛਲੇ ਸਾਲ ਕਾਫੀ ਜ਼ਿਆਦਾ ਪ੍ਰਯੋਗ ਹੋਇਆ ਸੀ। ਇਸ ਸਾਲ ਦੀ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਲੋਕ ਚਾਈਨਾ ਡੋਰ ਨੂੰ ਬਹਿਸ਼ਕਾਰ ਕੀਤਾ ਗਿਆ, ਉਹ ਦੇਸੀ ਡੋਰ ਤੇ ਗੁੱਡੇ ਲਾਉਂਦੇ ਨਜ਼ਰ ਆਉਂਦੇ ਪਏ ਆ।
ਇਹ ਦੇਖੋ ਜੀ, ਜਿਹੋ ਜਿਹੀ ਹੁਣ ਮੈਂ ਛੱਤ 'ਤੇ ਚੜ੍ਹ ਕੇ ਦੇਖ ਰਿਹਾ ਪੋਜੀਸ਼ਨ, ਮੈਨੂੰ ਨਹੀਂ ਲੱਗਦਾ ਕਿਸੇ ਕੋਲ ਚਾਈਨਾ ਡੋਰ ਹੋਏਗੀ, ਕਿਉਂਕਿ ਚਾਈਨਾ ਡੋਰ ਤੇ ਉਹ ਦੂਰੋਂ ਹੀ ਲੱਭਦੀ ਹੈ, ਮੋਟੀ ਡੋਰ ਹੁੰਦੀ ਹੈ ਤੇ ਇਹ ਡੋਰਾ ਸਿੰਪਲ ਹੈ, ਇਹਦਾ ਥੋੜ੍ਹਾ ਫਰਕ ਹੈ। ਇਹ ਕੱਚਾ ਧਾਗੇ ਦੀ ਤਰ੍ਹਾਂ ਹੁੰਦੀ ਹੈ, ਜੇ ਕੋਈ ਜ਼ੋਰ ਲੱਗਦਾ ਕੋਈ ਪੰਛੀ ਤੇ ਵੀ ਟੁੱਟ ਜਾਂਦੀ ਹੈ। ਚਾਈਨਾ ਡੋਰ ਇੱਕ ਪਲਾਸਟਿਕ ਡੋਰ ਹੈ ਜਿਹੜੀ ਉਹ ਰਬੜ ਵਾਂਗੂ ਉਹ ਟੁੱਟਦੀ ਨਹੀਂ ਆ, ਉਹ ਜਿਹਦੇ ਗਲੇ 'ਚ ਫਸ ਗਈ, ਪੈਰ 'ਚ ਫਸ ਗਈ, ਉਹ ਗਲੇ ਨੂੰ ਕੱਟ ਦਿੰਦੀ ਹੈ।
ਹੁਣੇ ਥੋੜੇ ਦਿਨ ਪਹਿਲਾਂ ਵੀ ਇਹ ਦੇਖਿਆ ਕਿ ਗੁਰਦਾਸਪੁਰ ਦੇ ਵਿੱਚ ਕਾਫੀ ਜ਼ਿਆਦਾ ਹਾਦਸਾ ਹੋਇਆ ਕਿ ਇੱਕ ਬੰਦੇ ਦੀ ਕਿਹੜੀ ਜਾਨ ਤੇ ਨਹੀਂ ਗਈ, ਲੇਕਿਨ ਮਾਨੀ ਨੁਕਸਾਨ ਕਾਫੀ ਜ਼ਿਆਦਾ ਹੋਇਆ, ਕਿਉਂਕਿ ਇਹ ਗੱਟੂ ਡੋਰ ਦੀ ਵਜ੍ਹਾ ਨਾਲ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ, ਜਿਹਨੂੰ ਹਸਪਤਾਲ ਦੇ ਵਿੱਚ ਵੀ ਰੈਫਰ ਕੀਤਾ ਗਿਆ ਸੀ। ਕਿਵੇਂ ਦੇਖਦੇ ਹੋ ਉਹਨੂੰ ਵੀ?
ਇਹ ਦੇਖੋ ਜੀ, ਹੁਣ ਬੱਚੇ ਜਿੱਦ ਕਰਦੇ ਤੇ ਸਾਡੀ ਗੌਰਮੈਂਟ ਨੂੰ ਜਾਂ ਸੈਂਟਰ ਗੌਰਮੈਂਟ ਨੂੰ ਚਾਹੀਦਾ ਕਿ ਅਦਰ ਦੇਸ਼ਾਂ ਤੋਂ ਇਹੋ ਜਿਹੀ ਚੀਜ਼ਾਂ ਨਾ ਲੈਣ, ਨਾ ਇਸਤੇਮਾਲ ਹੋਏ। ਜੇ ਸਾਡੇ ਕੋਲ ਚਾਈਨਾ ਡੋਰ ਆਏ ਨਹੀਂ ਬਾਹਰੋਂ ਚਾਈਨਾ ਤੋਂ, ਅਸੀਂ ਕਿੱਦਾਂ ਇਸਤੇਮਾਲ ਕਰਾਂਗੇ ਜਾਂ ਕਿੱਦਾਂ ਕੋਈ ਲਏਗਾ? ਆਖਿਰ ਕੋਈ ਨਾ ਕੋਈ ਕੋਈ ਏਜੰਸੀ ਹੈ ਜਿਹੜਾ ਕਿ ਆਪਣੇ ਡੋਰ ਨੂੰ ਪ੍ਰੋਵਾਈਡ ਕਰਦੀ ਹੈ, ਇੰਡੀਆ 'ਚ ਭੇਜਦੀ ਹੈ, ਉੱਥੋਂ ਫਿਰ ਬੱਚੇ ਲੈਂਦੇ। ਜਦੋਂ ਆਏਗੀ ਨਹੀਂ ਤੇ ਲਏਗਾ ਕੌਣ?
ਦੇਖਣ ਨੂੰ ਮਿਲਦਾ ਕਾਫੀ ਆ ਮਾਨ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਸੀ, ਲੇਕਿਨ ਲੱਗਦਾ ਕਿ ਉਹਦਾ ਹੀ ਅਸਰ ਹੈ ਕਿ ਜਿਹੜਾ ਇਸ ਵਾਰੀ ਚਾਈਨਾ ਡੋਰ ਨਹੀਂ ਵਿਕੀ।
ਇਹ ਦੇਖੋ ਜੀ, ਜੋ ਮਾਨ ਸਰਕਾਰ ਦਾ ਉਪਰਾਲਾ, ਉਹ ਉਪਰਾਲੇ ਦੇ ਚਲਦੇ ਹੋਏ ਹੀ ਅੱਜ ਸਾਨੂੰ ਜਿਹੜੀ ਚਾਈਨਾ ਡੋਰ ਬਿਲਕੁਲ ਨਹੀਂ ਦਿਖ ਰਹੀ ਇੱਥੇ ਕਿਤੇ। ਚਾਈਨਾ ਡੋਰ ਮੇਰਾ ਖਿਆਲ ਆ ਜੇ ਪੂਰਾ ਸ਼ਹਿਰ ਫਿਰਾਂਗੇ ਤੇ ਫਿਰ ਸ਼ਾਇਦ ਬਾਈ ਚਾਂਸ ਹੈ ਕਿਤੇ, ਬਾਈ ਚਾਂਸ ਸੌ ਚੋਂ ਇੱਕ ਪਰਸੈਂਟ ਕਿਤੇ ਮਿਲ ਜੇ, ਬਾਕੀ ਮੁਸ਼ਕਲ ਆ, ਲੱਗ ਨਹੀਂ ਰਿਹਾ ਚਾਈਨਾ ਡੋਰ ਕਿਸੇ ਨੇ ਇਸਤੇਮਾਲ ਕੀਤੀ ਹੋਏਗੀ।
ਬਿਲਕੁਲ।
ਹਾਂ,
ਦੇਖ ਸਕਦੇ ਹੋ ਕਿ ਜਿਹੜੇ ਨਵੇਂ ਵਿਆਹ ਜੋੜੇ ਹੁੰਦੇ ਆ, ਉਹਦੇ ਘਰਾਂ ਵਿੱਚ ਵੀ ਜਾਣਾ ਔਰ ਬਾਜੇ ਵੀ ਆ, ਬਾਜੇ ਵਾਲੇ ਵੀ ਆਉਂਦੇ ਆ ਔਰ ਗੀਤ ਗਾਏ ਵੀ ਕੀਤੀ ਜਾਂਦੇ, ਔਰ ਲੋਹੜੀ ਦਾ ਤਿਉਹਾਰ ਹੈ ਕਿਹੜਾ, ਉਹਲੇ ਸ਼ਾਮ ਵੇਲੇ ਅਗਨੀ ਪ੍ਰਗਟ ਵੀ ਕੀਤੀ ਜਾਂਦੀ ਹੈ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਦੇਖੋ ਜੀ, ਲੋਹੜੀ ਦਾ ਤਿਉਹਾਰ ਤੇ ਐਸਾ ਤਿਉਹਾਰ ਆ ਕਿ ਜਿੰਨਾ ਕਈ ਤਰ੍ਹਾਂ ਦੇ ਜੀਅ ਹੁੰਦੇ, ਜਿੰਨਾ ਭੰਡ ਹੁੰਦੇ ਆ ਜਾਂ ਜੀ ਕੋਈ ਬਾਜੀਗਰ, ਕੋਈ ਬੈਂਡ ਵਾਲੇ ਜਾਂ ਕੋਈ ਹੋਰ ਕਈ ਤਰ੍ਹਾਂ ਪ੍ਰਕਾਰ ਦੇ ਬੰਦੇ ਜਿਹੜੇ ਲੋਹੜੀ ਨੂੰ ਘਰ ਘਰ ਜਾ ਕੇ ਲੋਹੜੀ ਮੰਗਦੇ ਆ ਔਰ ਆਪਣਾ ਆਨੰਦ ਲੈਂਦੇ ਆ, ਉਹਨਾਂ ਨੂੰ ਸ਼ੁਭਕਾਮਨਾ ਦਿੰਦੇ ਆ ਤੇ ਆਸ਼ੀਰਵਾਦ ਲੈਂਦੇ ਆ। ਤੇ ਪਬਲਿਕ ਵੀ ਸਾਰਿਆਂ ਨੂੰ, ਕਿਸੇ ਨੂੰ ਕੋਈ ਮਠਿਆਈ ਦੀ ਲੋਹੜੀ ਵਧਾਈ ਦੇ ਰਿਹਾ, ਕਿਸੇ ਨੂੰ ਕੱਪੜੇ ਦੀ ਦੇ ਰਿਹਾ, ਕਿਸੇ ਨੂੰ ਪੈਸਿਆਂ ਦੀ ਦੇ ਰਿਹਾ ਜਾਂ ਕਿਸੇ ਨੂੰ ਖਾਣ ਪੀਣ ਦੀ, ਮਤਲਬ ਕਿ ਕਿਸੇ ਨੂੰ ਕੋਈ ਨਾਰਾਜ਼ ਨਹੀਂ ਕਰਦਾ, ਖੁਸ਼ੀ ਦੇ ਨਾਲ ਉਹਨਾਂ ਦਾ ਜਿਹੜਾ ਸਵਾਗਤ ਕਰਦੇ ਆ, welcome ਕਰਦੇ ਆ, ਜੀ ਆਇਆਂ ਨੂੰ ਕਹਿੰਦੇ ਆ ਪੰਜਾਬ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਜਿੱਦਾਂ ਉਹਨਾਂ ਨੇ ਦੱਸਿਆ ਕਿ ਲੋਹੜੀ ਦਾ ਤਿਉਹਾਰ ਹੈ Dinanagar ਔਰ ਗੁਰਦਾਸਪੁਰ ਦੇ ਵਿੱਚ ਕਾਫੀ ਜ਼ਿਆਦਾ ਧੂਮਧਾਮ ਨਾਲ ਮਨਾਇਆ ਜਾਂਦਾ, ਜਿਹਦੇ ਚਲਦੇ ਉਹਨਾਂ ਨੇ ਦੱਸਿਆ ਕਿ ਬੱਚਿਆਂ ਦੇ ਵਿੱਚ ਵੀ ਕਾਫੀ ਉਤਸ਼ਾਹ ਦੇਖਣ ਨੂੰ ਮਿਲਦਾ। ਉਹਦੇ ਚਲਦੇ ਉਹਨਾਂ ਨੇ ਇਹ ਵੀ ਦੱਸਿਆ ਕਿ ਨਵੇਂ ਵਿਆਹ ਕਿਹੜੇ ਜੋੜੇ ਹੁੰਦੇ ਆ, ਉਹਦੇ ਘਰ ਦੇ ਵਿੱਚ ਵੀ ਕਿਹੜੇ ਬਾਜੇ ਵਾਲੇ ਆ ਜਾਂ ਅਸੀਂ ਕੋਈ ਕਲੇ ਢੋਲ ਢੋਲ ਬਾਜਾ ਕੇ ਉਹਦੇ ਘਰ ਇੰਜੋਇਮੈਂਟ ਕਰਦੇ ਆ, ਔਰ ਇਹ ਤੋਂ ਕਿ ਲੋਹੜੀ ਦਾ ਤਿਉਹਾਰ ਆ ਬੜਾ ਹੀ ਧੂਮਧਾਮ ਨਾਲ ਮਨਾਇਆ ਜਾਂਦਾ। ਦੇਖਦੇ ਹੋ Dainik Savera ਟੀਵੀ, ਮੈਂ ਨਿਧਿਨਾ Dinanagar.